ਇਸ ਵੇਲੇ ਆਪਾਂ ਸੁਜਾਨਪੁਰ ਦੀ ਘਾਹ ਮੰਡੀ ਦੇ ਵਿੱਚ ਮੌਜੂਦ ਹਾਂ। ਤੁਹਾਨੂੰ ਦੱਸ ਦਈਏ ਕਿ EO ਬਲਜੀਤ ਸਿੰਘ ਹੋਣਾਂ ਵੱਲੋਂ ਜਦੋਂ ਦਾ ਆਪਣਾ ਅਹੁਦਾ ਸੰਭਾਲਿਆ, ਲਗਾਤਾਰ ਉਹਨਾਂ ਵੱਲੋਂ ਐਕਸ਼ਨ ਕੀਤੇ ਜਾ ਰਹੇ ਨੇ। ਅੱਜ ਫਿਰ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੇ ਨੇ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਤੁਸੀਂ ਦੇਖ ਸਕਦੇ ਹੋ ਕਿ EO ਆਪਣੀ ਟੀਮ ਦੇ ਨਾਲ ਇੱਥੇ ਪਹੁੰਚੇ ਹੋਏ ਨੇ। ਉਹਨਾਂ ਵੱਲੋਂ ਲੋਕਾਂ ਦਾ ਜਿਹੜਾ ਸਮਾਨ ਦੁਕਾਨਾਂ ਦੇ ਬਾਹਰ ਲੱਗਿਆ ਸੀਗਾ, ਉਹ ਸਮਾਨ ਜਿਹੜਾ ਉਹ ਜ਼ਬਤ ਕੀਤਾ ਜਾ ਰਿਹਾ। ਲਾਸਟ ਟਾਈਮ ਵੀ ਉਹਨਾਂ ਵੱਲੋਂ ਇਹ ਚੇਤਾਵਨੀ ਦਿੱਤੀ ਗਈ ਸੀਗੀ ਕਿ ਕਿਸੇ ਤਰ੍ਹਾਂ ਦੇ ਵੀ ਜਿਹੜੀ ਆ ਅਣਗਹਿਲੀ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਸਾਫ਼ ਤੌਰ ਤੇ ਉਹਨਾਂ ਨੇ ਚੇਤਾਵਨੀ ਦਿੱਤੀ ਸੀਗੀ, ਪਰ ਲੋਕ ਜਿਹੜੇ ਦੁਬਾਰਾ ਆਪਣਾ ਸਮਾਨ ਜਿਹੜਾ ਦੁਕਾਨਾਂ ਦੇ ਬਾਹਰ ਲਗਾ ਰਹੇ ਨੇ, ਜਿਸ ਤੋਂ ਬਾਅਦ ਉਹਨਾਂ ਵੱਲੋਂ ਅੱਜ ਜਿਹੜਾ ਐਕਸ਼ਨ ਕੀਤਾ ਗਿਆ। ਤੁਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜਿਹੜੇ ਟੇਬਲ ਬੈਂਚ ਸੀਗੇ ਦੁਕਾਨਾਂ ਦੇ ਅੱਗੇ, ਉਹ ਚੱਕ ਕੇ ਉਹਨਾਂ ਨੇ ਆਪਣੇ ਆਟੋਆਂ ਦੇ ਵਿੱਚ ਰੱਖੇ ਨੇ ਔਰ ਕਾਫੀ ਲੋਕ ਇਸ ਚੀਜ਼ ਦਾ, ਕੁਝ ਲੋਕ ਵਿਰੋਧ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ। ਔਰ ਇਸ ਵੇਲੇ ਘਾਹ ਮੰਡੀ ਦੇ ਵਿੱਚ ਜਿਹੜਾ ਮਾਹੌਲ ਬਿਲਕੁਲ ਭਖਿਆ ਹੋਇਆ, ਕਿਉਂਕਿ ਦੁਕਾਨਦਾਰਾਂ ਵੱਲੋਂ ਸਮਾਨ ਜਿਹੜਾ ਇੱਥੇ ਬਾਹਰ ਲਗਾਇਆ ਗਿਆ ਔਰ ਜਿਹੜੇ ਅਧਿਕਾਰੀ ਨੇ ਉਹ ਇੱਥੇ ਆ ਕੇ ਕਾਰਵਾਈ ਕਰਦੇ ਹੋਏ ਨਜ਼ਰ ਆ ਰਹੇ ਨੇ। EO ਸੁਜਾਨਪੁਰ ਬਲਜੀਤ ਸਿੰਘ ਹੋਣਾਂ ਨਾਲ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਉਹ ਕਾਰਵਾਈ ਕਰਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਇਸ ਵੇਲੇ ਸ਼ੀਤਲਾ ਮਾਤਾ ਮੰਦਿਰ ਦੇ ਬਾਹਰ ਰੇਹੜੀ ਵਾਲਿਆਂ ਨੂੰ ਜਿਹੜਾ ਇੱਥੇ ਸਮਝਾਇਆ ਜਾ ਰਿਹਾ ਔਰ ਲੋਕਾਂ ਨੂੰ ਇੱਥੇ ਅਕਰੋਚਮੈਂਟ ਨਾ ਕਰਨ ਦੀ ਹਦਾਇਤ ਜਿਹੜੀ ਦਿੱਤੀ ਜਾ ਰਹੀ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। EO ਸਾਹਿਬ, ਅੱਜ ਫਿਰ ਤੁਸੀਂ ਫੀਲਡ ਦੇ ਵਿੱਚ ਉਤਰੇ ਹੋ, ਲੋਕਾਂ ਨੂੰ ਤੁਸੀਂ ਕੀ ਮੈਸੇਜ ਦੇ ਰਹੇ ਹੋ?
ਆਹ ਤੁਸੀਂ ਇੱਕ ਮਿੰਟ ਇੱਧਰ ਬਣਾਓ ਮੂਵੀ ਜੀ ਰੱਖ। ਆਹ ਦੇਖੋ ਜੀ, ਕਿੱਦਾਂ ਸਮਾਨ ਸਾਰਾ ਕਬਜ਼ਾ ਕੀਤਾ ਦਾ ਇਹਨਾਂ ਨੇ, ਪੂਰੀ ਟੋਟਲੀ ਇਨਕਰੋਚਮੈਂਟ ਹੈ। ਅਸੀਂ ਅੱਜ ਤੋਂ ਇੱਕ ਹਫ਼ਤਾ ਪਹਿਲਾਂ ਵੀ ਆਏ ਸੀ ਇਨਕਰੋਚਮੈਂਟ ਦੂਰ ਕਰਨ ਵਾਸਤੇ। ਉਦੋਂ ਲੋਕਾਂ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਵੀ ਕੀਤੀ ਸੀ ਕਿ ਇਸ ਸੰਬੰਧੀ ਜਿਹੜਾ ਆਪਣਾ ਸਮਾਨ ਆਪੋ ਆਪਣੀ ਦੁਕਾਨਾਂ ਦੇ ਅੰਦਰ ਰੱਖੋ। ਪਰ ਸ਼ਾਇਦ ਤੁਸੀਂ ਵੀ ਅੱਜ ਦੇਖਿਆ ਹੋਵੇਗਾ ਕਿ ਲੋਕਾਂ ਵੱਲੋਂ ਕਿੰਨੀ ਧੱਕੇਸ਼ਾਹੀ ਕਰਦੇ ਹੋਇਆ ਸਾਰਾ ਸਮਾਨ ਜਿਹੜਾ ਹੈ ਬਾਹਰ ਰੱਖਿਆ ਗਿਆ। ਇੱਕ ਮਿੰਟ ਜੀ, ਆਹ ਬੈਂਚ ਨਾਲ ਲੈ ਕੇ ਜਾਣਾ ਬਈ, ਇਹਨੂੰ ਚੱਕੋ ਇਹਨੂੰ। ਨਹੀਂ ਭਾਜੀ, ਨਹੀਂ, ਨਹੀਂ, ਬਿਲਕੁਲ ਨਹੀਂ ਭਾਜੀ, ਨਹੀਂ।
ਤੁਸੀਂ ਦੇਖ ਸਕਦੇ ਹੋ ਕਿ ਦੁਕਾਨਦਾਰ ਜਿਹੜੇ ਨੇ ਉਹ, ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਤੁਹਾਡੇ ਸਾਹਮਣੇ ਆ ਲੋਕਾਂ ਨੂੰ ਕਿੰਨੀ ਪਰੇਸ਼ਾਨੀ ਹੋ ਰਹੀ ਹੈ ਜੀ, ਠੀਕ ਹੈ ਨਾ ਜੀ? ਲੋਕਾਂ ਨੂੰ ਉਦੋਂ ਸਮਝਾਉਣ ਦੇ ਬਾਵਜੂਦ ਵੀ ਲੋਕਾਂ ਵੱਲੋਂ ਫੇਰ ਆਪਣਾ ਸਮਾਨ ਸਾਰਾ ਬਾਹਰ ਰੱਖਿਆ ਗਿਆ। ਅੱਜ ਫੇਰ ਅਸੀਂ ਉਸੇ ਮੁਹਿੰਮ ਦਾ ਹਿੱਸਾ ਬਣ ਕੇ ਆਏ ਹਾਂ। ਅਸੀਂ ਹਰ ਹਫ਼ਤੇ ਆਵਾਂਗੇ। ਅਸੀਂ ਉਦੋਂ ਵੀ ਲੋਕਾਂ ਨੂੰ ਇਹ ਬੇਨਤੀ ਕੀਤੀ ਸੀ ਕਿ ਸਾਡੇ ਵੱਲੋਂ ਹਰ ਹਫ਼ਤੇ ਇਹ ਮੁਹਿੰਮ ਜਾਰੀ ਰੱਖ ਕੇ ਲੋਕਾਂ ਦਾ ਸਮਾਨ ਜਿਹੜਾ ਜ਼ਬਤ ਕੀਤਾ ਜਾਏਗਾ, ਤਾਂ ਜੋ ਨਾਰਮਲ ਰਾਹਗੀਰਾਂ ਨੂੰ ਕੋਈ ਮੁਸ਼ਕਲ ਨਾ ਆਏ। ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਵੱਧ ਤੋਂ ਵੱਧ ਇੱਥੇ ਸਾਡੀਆਂ 8 ਜਾਂ 10 ਦੁਕਾਨਾਂ ਨੇ। ਜੇਕਰ ਤੁਸੀਂ ਧਿਆਨ ਨਾਲ ਵੇਖਿਆ ਹੋਵੇ ਤਾਂ ਦੁਕਾਨਾਂ ਦਾ ਸਮਾਨ ਸਾਰਾ ਬਾਹਰ ਪਿਆ, ਦੁਕਾਨਾਂ ਅੰਦਰੋਂ ਖਾਲੀ ਨੇ ਜੀ। ਜੇਕਰ ਇਹੀ ਦੁਕਾਨਦਾਰ ਸਮਝਦਾਰੀ ਦੇ ਨਾਲ ਆਪਣਾ ਸਾਰਾ ਸਮਾਨ ਅੰਦਰ ਰੱਖਣ, ਤਾਂ ਨਾਰਮਲ ਪਬਲਿਕ ਜਿਹੜੀ ਇੱਥੋਂ ਰੋਜ਼ਾਨਾ ਲੰਘਦੀ ਹੈ, ਹਜ਼ਾਰਾਂ ਦੀ ਤਾਦਾਦ 'ਚ ਲੋਕੀ ਲੰਘਦੇ ਆ, ਸੌਆਂ ਦੀ ਨਹੀਂ, ਹਜ਼ਾਰਾਂ ਦੀ ਤਾਦਾਦ 'ਚ ਲੋਕੀ ਲੰਘਦੇ ਨੇ, ਉਹਨਾਂ ਸਾਰਿਆਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ। ਜੇਕਰ ਇਹੀ ਦੁਕਾਨਦਾਰ ਜਾਂ ਇੱਥੋਂ ਦੇ ਲੋਕੀ ਸਾਡਾ ਸਹਿਯੋਗ ਕਰਨ, ਤਾਂ ਉਹ ਕਿਸੇ ਵੀ ਆਵਾਮ ਨੂੰ, ਕਿਸੇ ਵੀ ਪਬਲਿਕ ਨੂੰ ਕੋਈ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਏਗਾ।
ਸ਼ਹਿਰ ਦੇ ਵਿੱਚ ਵਾਟਰ ਸਪਲਾਈ ਦੇ ਜਿਹੜੇ ਕਨੈਕਸ਼ਨ ਸੀਗੇ, ਉਹ ਕੱਟੇ ਗਏ ਸੀਗੇ ਤੁਹਾਡੇ ਵੱਲੋਂ।
ਹਾਂਜੀ,
ਤੇ ਉਹਦੇ ਵਿੱਚ ਕੁਝ ਵੀਡੀਓ ਸਾਡੇ ਨਾਲ ਲੋਕਾਂ ਨੇ ਸਾਂਝੀਆਂ ਕੀਤੀਆਂ ਔਰ ਉਹ ਜਿਹੜੇ ਟੈਪ ਹੈਗੇ ਨੇ, ਉਹ ਖੁੱਲੇ ਛੱਡੇ ਗਏ ਨੇ, ਤੁਹਾਡੇ ਪਾਣੀ ਦੀ ਵੇਸਟੇਜ ਹੋ ਰਹੀ ਹੈ।
ਹਾਂਜੀ, ਅੱਜ ਵੀ ਇੱਥੇ ਮੈਂ ਥੋੜਾ ਤੁਹਾਡਾ ਹੋਰ ਧਿਆਨ ਵਿਸ਼ੇ ਤੋਂ ਥੋੜੀ ਜਿਹੀ ਭਟਕੇ ਗੱਲ ਕਰਨੀ ਚਾਹੁੰਦਾ। ਸਾਡੇ ਕੋਲ ਨਗਰ ਕੌਂਸਲ ਕੋਲ ਕੂੜਾ ਸੁੱਟਣ ਵਾਲੀ ਕੋਈ ਜਗ੍ਹਾ ਅਵੇਲੇਬਲ ਨਹੀਂ ਸੀ। ਮੈਂ ਲਗਭਗ ਡੇਢ ਹਫ਼ਤੇ ਤੋਂ ਉਸੇ ਸੰਬੰਧ 'ਚ ਹੀ ਰੋਜ਼ ਕਿਸੇ ਨਾ ਕਿਸੇ ਪਿੰਡ ਦੀ ਪੰਚਾਇਤ ਨਾਲ ਉਸ ਜਗ੍ਹਾ ਦਾ ਅਸੀਂ ਇੰਤਜ਼ਾਮ ਕਰ ਰਹੇ ਸੀ। ਅੱਜ ਸਾਨੂੰ ਉਹ ਜਗ੍ਹਾ ਮਿਲ ਗਈ ਹੈ ਜੀ। ਸਾਡਾ ਜਗ੍ਹਾ ਦਾ ਇੰਤਜ਼ਾਮ ਹੋ ਗਿਆ।
ਠੀਕ ਹੈ।
ਤੇ ਕਿਉਂਕਿ ਮੇਨ ਧਿਆਨ ਸਾਡਾ ਜਿਹੜਾ ਫੋਕਸ ਸੀਗਾ ਜਗ੍ਹਾ ਵੱਲ ਸੀਗਾ, ਕਿਉਂਕਿ ਸ਼ਹਿਰ ਦੇ ਵਿੱਚ ਕੂੜਾ ਬੜਾ ਸੀ, ਉਹਦੇ ਕਾਰਨ ਬੜੀ ਮੁਸ਼ਕਲ ਆ ਰਹੀ ਸੀਗੀ।
ਤੇ ਹੁਣ ਅਸੀਂ ਉਹ ਜਗ੍ਹਾ ਲੱਭ ਲਈ ਆ। ਹੁਣ ਸਾਰੇ ਦਾ ਸਾਰਾ ਧਿਆਨ ਸਾਡਾ ਐਂਟੀ ਇਨਕਰੋਚਮੈਂਟ ਮੁਹਿੰਮ ਅਤੇ ਲੋਕਾਂ ਵੱਲੋਂ ਜਿਹੜੇ ਨਜਾਇਜ਼ ਕਨੈਕਸ਼ਨ ਲਵਾਏ ਗਏ ਨੇ ਤੇ ਟੂਟੀਆਂ ਖੁੱਲ੍ਹੀਆਂ ਛੱਡੀਆਂ ਨੇ, ਉਹਨਾਂ ਵੱਲ ਹੋਵੇਗਾ ਜੀ। ਅੱਜ ਵੀ ਮੈਂ ਬਾਜ਼ਾਰ ਦਾ ਜਦੋਂ ਰਾਊਂਡ ਲਗਾ ਰਿਹਾ ਸੀ ਤੇ ਮੇਰੇ ਧਿਆਨ ਵਿੱਚ ਘੱਟੋ ਘੱਟ ਪੰਜ ਟੂਟੀਆਂ ਇਹੋ ਜਿਹੀਆਂ ਆਈਆਂ ਜਿਹੜੀਆਂ ਲੋਕਾਂ ਨੇ ਆਪਣੇ ਘਰ ਦੇ ਬਾਹਰ ਖੁੱਲ੍ਹੀਆਂ ਛੱਡੀਆਂ ਹੋਈਆਂ ਸੀ। ਠੀਕ ਹੈ, ਅਸੀਂ ਪਿਆਰ ਦੇ ਨਾਲ ਉਹਨਾਂ ਨੂੰ ਸਮਝਾਇਆ, ਜੇਕਰ ਲੋਕੀ ਨਹੀਂ ਸਮਝਣਗੇ ਅਸੀਂ ਉਹ ਕਨੈਕਸ਼ਨ ਵੀ ਡਿਸਕਨੈਕਟ ਕਰਾਂਗੇ, ਪਲੱਸ ਅਸੀਂ ਲੋਕਾਂ ਨੂੰ ਉਹਦੇ ਨਾਲ ਜੁਰਮਾਨਾ ਵੀ ਕਰਾਂਗੇ।
ਜੀ, ਕੁਝ ਲੋਕਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਕਿ ਇਨਕਰੋਚਮੈਂਟ ਤੁਸੀਂ ਹਟਾ ਰਹੇ ਹੋ, ਲੋਕਾਂ ਦਾ ਕਹਿਣਾ ਕਿ ਗਲਤ ਕੀਤਾ ਜਾ ਰਿਹਾ ਹੈ।
ਹਾਂ, ਇਹ ਵੀ ਗੱਲ ਸਹੀ ਹੈ ਕਿ ਲੋਕਾਂ ਵੱਲੋਂ ਵਿਰੋਧ ਕੀਤਾ ਜਾਣਾ ਜਾਇਜ਼ ਹੈ ਜੀ। ਕਿਉਂ? ਕਿਉਂਕਿ ਉਹਨਾਂ ਨੇ ਨਜਾਇਜ਼ ਜਗ੍ਹਾ ਮੱਲੀ ਹੋਈ ਹੈ। ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਸਿਰਫ 5 ਜਾਂ 10 ਦੁਕਾਨਦਾਰਾਂ ਵੱਲੋਂ ਹਜ਼ਾਰਾਂ ਦੀ ਤਾਦਾਦ ਵਿੱਚ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਕਿਉਂਕਿ ਜਿਹੜਾ ਵੀ ਲੋਕੀ ਲੰਘਦੇ ਆ ਤੰਗ ਹੁੰਦੇ ਨੇ ਜੀ, ਜਗ੍ਹਾ ਹੁੰਦੀ ਨਹੀਂ। ਸ਼ਾਮ ਨੂੰ ਤੁਸੀਂ ਆ ਕੇ ਵੇਖੋ ਕਿੰਨਾ ਦਾ ਜਾਮ ਲੱਗਿਆ ਹੁੰਦਾ ਜੀ। ਸਿਰਫ ਬੈਨੀਫਿਟ ਕੀ ਆ ਪੰਜ ਜਾਂ ਚਾਰ ਦੁਕਾਨਾਂ ਦਾ ਜੀ? ਉਹਨਾਂ ਨੇ ਆਪਣਾ ਸਾਰਾ ਸਮਾਨ ਬਾਹਰ ਰੱਖਿਆ। ਅੰਦਰ ਹੋਏ ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਹੈ, ਸਾਰਾ ਦਾ ਸਾਰਾ ਸਮਾਨ ਬਾਹਰ ਹੈ, ਉਹੀ ਸਮਾਨ ਅੰਦਰ ਚੱਲ ਜਾਏਗਾ। ਜਦੋਂ ਉਹਨਾਂ ਦਾ ਸਮਾਨ ਅੰਦਰ ਚੱਲ ਜਾਏਗਾ, ਉਹਨਾਂ ਦਾ ਵਿਰੋਧ ਹੋਣਾ ਵੀ ਹਟ ਜਾਏਗਾ, ਕਿਉਂਕਿ ਉਹਨਾਂ ਨੇ ਸੜਕ ਹੀ ਮੱਲੀ ਦੀ ਹੈ ਜੀ।
ਮੈਸੇਜ ਕੀ ਹੈ ਜੀ ਦੁਕਾਨਦਾਰ ਨੂੰ?
ਅਸੀਂ ਸਾਰੇ ਦੁਕਾਨਦਾਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਨੇ, ਪਿਛਲੀ ਵਾਰ ਵੀ ਅਸੀਂ ਕੀਤੀ ਸੀਗੀ ਕਿ ਜਿਹੜਾ ਆਪੋ ਆਪਣਾ ਸਮਾਨ ਆਪੋ ਆਪਣੀ ਦੁਕਾਨਾਂ ਦੇ ਵਿੱਚ ਰੱਖਣ ਤਾਂ ਜੋ ਰਾਹਗੀਰਾਂ ਨੂੰ ਕੋਈ ਮੁਸ਼ਕਲ ਦਾ ਸਾਹਮਣਾ ਨਾ ਕਰਨਾ।
ਠੀਕ ਹੈ, ਧੰਨਵਾਦ ਜੀ। EO Baljit Singh ਸਾਡੇ ਨਾਲ ਗੱਲਬਾਤ ਕਰ ਰਹੇ ਸੀਗੇ। ਇੱਕ ਵਾਰ ਦੁਬਾਰਾ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਘਾਹ ਮੰਡੀ ਦੇ ਵਿੱਚ ਇਸ ਵੇਲੇ ਜਿਹੜਾ ਮਾਹੌਲ ਹੈ ਉਹ ਗਰਮ ਹੈ। ਗਰਮ ਇਸ ਕਰਕੇ ਕਿ ਦੁਕਾਨਦਾਰਾਂ ਵੱਲੋਂ ਜਿਹੜਾ ਸਮਾਨ ਬਾਹਰ ਲਗਾਇਆ ਗਿਆ ਸੀਗਾ, ਉਹ ਸਮਾਨ ਨੂੰ ਜਿਹੜਾ ਇੱਥੋਂ EO Baljit Singh ਹੋਣਾਂ ਵੱਲੋਂ ਆਪਣੀ ਟੀਮ ਦੇ ਨਾਲ ਚੱਕਿਆ ਜਾ ਰਿਹਾ ਔਰ ਸਾਫ਼ ਤੌਰ ਤੇ ਉਹਨਾਂ ਨੇ ਨਿਰਦੇਸ਼ ਦਿੱਤੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਮੁਹਿੰਮ ਇੱਦਾਂ ਚੱਲਦੀ ਰਹੇਗੀ। ਔਰ ਤੁਸੀਂ ਦੇਖ ਸਕਦੇ ਹੋ ਕਿ ਸਮਾਨ ਜਿਹੜਾ ਇੱਥੋਂ ਚੱਕਿਆ ਜਾ ਰਿਹਾ, ਉਹ ਦੁਕਾਨਦਾਰ ਵੱਲੋਂ ਮਨਾ ਵੀ ਕੀਤਾ ਜਾ ਰਿਹਾ। ਔਰ ਸਾਫ਼ ਤੌਰ ਤੇ ਉਹਨਾਂ ਦਾ ਸਿੱਧੇ ਤੌਰ ਤੇ ਚੇਤਾਵਨੀ ਹੈ ਕਿ ਸ਼ਹਿਰ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਜਿਹੜੀ ਹੈ ਇਨਕਰੋਚਮੈਂਟ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਤੁਸੀਂ ਜੁੜੇ ਰਹੋ KRT news ਦੇ ਨਾਲ ਤੇ ਮੈਨੂੰ ਦਿਓ ਇਜਾਜ਼ਤ, ਨਮਸਕਾਰ।